ਮੇਰੇ ਮਗਰ ਵੇਖਦੇ ਹੋ ਨਾ, ਲਗਭਗ ਝੋਨਾ ਸਾਰਾ ਲੱਗ ਗਿਆ ਵਾ। ਤੇ ਆ ਮੈਂ ਨਾ ਪਿੰਡਾਂ ਦੇ ਵਿੱਚ ਦੀ ਅੱਜ ਰਾਈਡ ਲਾਣ ਡਿਆ ਤੇ ਵਡਾਲਾ ਜੋਹਲ ਦੇ ਲਾਗੇ ਜਿਹੜਾ ਨਾ ਖੜਾ, ਜਿਹੜੇ ਰਸਤੇ ਆਇਆ ਨਾ ਪਿੰਡਾਂ ਦੇ ਵਿੱਚ ਦੀ ਆ, ਤੇ ਦਰਖਤ ਮਤਲਬ ਜਿਹੜੀਆਂ ਪੁਰਾਣੀਆਂ ਸੜਕਾਂ ਨਾ ਉਹਨਾਂ ਤੇ ਤੇ ਹੈਗੇ ਆ, ਬਾਕੀਆਂ ਤੇ ਕਿਸੇ ਨਹੀਂ ਰਹਿਣ ਦਿੱਤਾ। ਆ ਵੀਰ ਨੇ ਬੋਹੜ ਵੀ ਬਚਾਇਆ, ਬਹੁਤ ਇਹਦਾ ਧੰਨਵਾਦ। ਬਹੁਤਿਆਂ ਨੇ ਤਾਂ ਬੋਹੜ ਵੀ ਨਹੀਂ ਰਹਿਣ ਦਿੱਤੇ। ਤੇ ਸੜਕਾਂ ਦੇ ਉੱਤੇ ਹਾਲ ਇਹ ਜੇ ਵੀ ਕਿਤੇ ਦੂਰ ਤੱਕ ਤੁਹਾਨੂੰ ਜਿਹੜੀਆਂ ਨਵੀਆਂ ਸੜਕਾਂ ਨਾ ਉਹਨਾਂ ਤੇ ਕੋਈ ਦਰਖਤ ਨਹੀਂ ਮਿਲੇਗਾ। ਤੇ Punjab ਦਾ ਹਾਲ ਇਹ ਆ ਵੀ ਕੁੱਲ ਜਿਹੜਾ ਨਾ ਇਹਨੂੰ ਚਾਹੀਦੇ ਆ 33% ਜਿਹੜੇ ਆ ਨਾ ਚਾਹੀਦੇ ਆ ਜਿਹੜੇ ਦਰਖਤ, ਤੇ ਆਪਣੇ ਕੋਲ ਹੈ ਕਿੰਨੇ ਆ? 3.67%। ਤੇ ਆਹ ਮੌਸਮ ਜਿਹੜਾ ਨਾ, ਆਹ ਰੁੱਤ ਜਿਹੜੀ ਆ, ਇਹ ਦਰਖਤ ਲਾਉਣ ਦੀ ਆ, ਤੇ ਕਿਰਪਾ ਕਰਕੇ ਦਰਖਤ ਲਾਓ ਤੇ ਆਪਣਾ punjab ਬਚਾਓ, ਕਿਉਂਕਿ ਇਹ ਕਾਰਬਨ ਡਾਈਆਕਸਾਈਡ ਆਪਣੇ ਕੋਲ ਲੈਂਦੇ ਆ ਤੇ ਸਾਫ਼ ਆਕਸੀਜਨ ਦਿੰਦੇ, ਜਿਹਦੇ ਸਿਰ ਤੇ ਆਪਾਂ ਬਚਦੇ ਆ। ਤੇ ਵੀਰੋ, ਦਰਖਤ ਲਾਓ ਤੇ punjab ਬਚਾਓ।